ਦੋਸਤੋ, ਪੰਜਾਬ ਵੇਰਕਾ ਭਰਤੀ 2024 ਲਈ ਅੱਜ ਇੱਕ ਹੋਰ ਫਰੈਸ਼ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਦੋਸਤੋ, ਏਜ ਲਿਮਟ ਕੀ ਹੋਵੇਗੀ, ਸੈਲਰੀ ਤੁਹਾਨੂੰ ਕੀ ਦਿੱਤੀ ਜਾਵੇ, ਕਿਵੇਂ ਤੁਸੀਂ ਅਪਲਾਈ ਕਰਨਾ ਤੇ ਕੌਣ-ਕੌਣ ਅਪਲਾਈ ਕਰ ਸਕਦਾ, ਸਾਰੀ ਜਾਣਕਾਰੀ ਡਿਟੇਲ 'ਚ ਦਿਆਂਗਾ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਪ੍ਰੈਸ ਕਰਕੇ ਛੱਡ ਦਿਓ ਜੀ। ਦੋਸਤੋ, ਪੰਜਾਬ ਸਟੇਟ ਵਿੱਚ ਜਦੋਂ ਵੀ ਕੋਈ ਨਵੀਂ ਭਰਤੀ ਆਵੇ, ਉਹਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਚਲੋ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਵੱਖ-ਵੱਖ ਪੋਸਟਾਂ ਲਈ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਪੋਸਟਾਂ ਨੇ ਜੀ ਐਨੀਮਲ ਨਿਊਟ੍ਰੀਸ਼ਨ ਅਫਸਰ, Animal Nutrition Supervisor, Calf Breeding Program Supervisor ਦੀਆਂ ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕੋਗੇ। ਇਹਨਾਂ ਪੋਸਟਾਂ ਲਈ 25,000 ਪਲੱਸ ਤੁਹਾਨੂੰ ਸੈਲਰੀ ਦਿੱਤੀ ਜਾਵੇਗੀ। ਚਲੋ ਦੋਸਤੋ, ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਉੱਪਰ। ਦੋਸਤੋ, ਇਹਦੀ ਭਰਤੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ ਦੀ Punjab State Cooperative Milk Producer Federation Limited, Markfed ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਦੋਸਤੋ, ਇਹ ਪੋਸਟਾਂ ਕੰਟਰੈਕਟ ਬੇਸ ਤੇ ਅਨਾਉਂਸਮੈਂਟ ਕੀਤੀਆਂ ਗਈਆਂ ਨੇ ਜੀ। ਦੋਸਤੋ, ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ। ਦੋਸਤੋ, ਇਸ ਨੋਟੀਫਿਕੇਸ਼ਨ ਦਾ ਲਿੰਕ ਮੈਂਨੇ ਡਿਸਕ੍ਰਿਪਸ਼ਨ ਬਾਕਸ ਦਿੱਤਾ ਜੀ, ਉੱਥੇ ਜਾ ਕੇ ਤੁਸੀਂ ਪੂਰੀ ਜਾਣਕਾਰੀ ਪ੍ਰਾਪਤ ਕਰ ਸਕੋਗੇ। ਪੰਜਾਬ ਵਿੱਚ ਹੋਰ ਵੀ ਵੱਖ-ਵੱਖ ਪੋਸਟਾਂ ਆਊਟ ਕੀਤੀਆਂ ਗਈਆਂ ਨੇ ਜੀ, ਉਹਨਾਂ ਦੀ ਜਾਣਕਾਰੀ ਤੁਸੀਂ ਮੇਰੀ ਆਫੀਸ਼ੀਅਲੀ ਵੈਬਸਾਈਟ jobalertbyhardeep.com ਦੇ ਉੱਪਰ ਜਾ ਕੇ ਪ੍ਰਾਪਤ ਕਰ ਸਕੋਗੇ। ਤਾਂ ਪੋਸਟ ਡਿਟੇਲ ਕੁਝ ਇਸ ਪ੍ਰਕਾਰ ਹੈ ਜੀ। ਪੋਸਟ ਨੰਬਰ 1 ਹੈ ਜੀ, ਐਨੀਮਲ ਨਿਊਟ੍ਰੀਸ਼ਨ ਅਫਸਰ ਦੀਆਂ ਪੋਸਟਾਂ ਨੇ, ਪੋਸਟ ਹੈ 1। ਪੋਸਟ ਨੰਬਰ 2 ਜੀ, ਐਨੀਮਲ ਨਿਊਟ੍ਰੀਸ਼ਨ ਸੁਪਰਵਾਈਜ਼ਰ ਦੀਆਂ ਪੋਸਟਾਂ ਨੇ ਜੀ 2। ਨੰਬਰ 3 ਹੈ ਜੀ, ਕਾਲਫ ਬਰੀਡਿੰਗ ਪ੍ਰੋਗਰਾਮ ਸੁਪਰਵਾਈਜ਼ਰ ਦੀਆਂ ਪੋਸਟਾਂ ਨੇ ਜੀ 5। ਟੋਟਲ 8 ਪਲੱਸ ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕੋਗੇ। ਵੀਡੀਓ ਨੂੰ ਜ਼ਿਆਦਾ ਜ਼ਿਆਦਾ ਸ਼ੇਅਰ ਕਰਿਓ ਜੀ। ਦੋਸਤੋ, ਇਹਨਾਂ ਪੋਸਟਾਂ ਲਈ ਜੋ ਕੁਆਲੀਫਿਕੇਸ਼ਨ ਰੱਖੀ ਗਈ ਹੈ, ਕੁਝ ਇਸ ਪ੍ਰਕਾਰ ਹੈ ਜੀ। ਪੋਸਟ ਨੰਬਰ 1 ਹੈ ਜੀ, ਐਨੀਮਲ ਨਿਊਟ੍ਰੀਸ਼ਨ ਅਫਸਰ ਦੀ ਪੋਸਟ ਹੈ ਜੀ। ਦੋਸਤੋ, ਕੁਆਲੀਫਿਕੇਸ਼ਨ ਹੈ ਜੀ ਵੈਟਰਨਰੀ ਪੋਸਟ ਗ੍ਰੈਜੂਏਟ ਡਿਗਰੀ ਤੁਸੀਂ ਕੰਪਲੀਟ ਕੀਤੀ ਆ ਜਾਂ ਗ੍ਰੈਜੂਏਟ ਡਿਗਰੀ ਤੁਸੀਂ ਕੰਪਲੀਟ ਕੀਤੀ ਆ ਐਗਰੀਕਲਚਰ ਵਿੱਚ, ਸੰਬੰਧੀ ਫੀਲਡ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈ ਤਾਂ ਤੁਸੀਂ ਅਪਲਾਈ ਕਰ ਸਕੋਗੇ। 60,000 ਪ੍ਰਤੀ ਮਹੀਨਾ ਸੈਲਰੀ ਦਿੱਤੀ ਜਾਵੇਗੀ। ਪੋਸਟ ਨੰਬਰ 2 ਹੈ ਜੀ, ਐਨੀਮਲ ਨਿਊਟ੍ਰੀਸ਼ਨ ਸੁਪਰਵਾਈਜ਼ਰ ਦੀ ਪੋਸਟ ਹੈ ਜੀ। ਕੁਆਲੀਫਿਕੇਸ਼ਨ ਹੈ ਜੀ, ਗ੍ਰੈਜੂਏਸ਼ਨ ਡਿਗਰੀ ਤੁਸੀਂ ਕੰਪਲੀਟ ਕੀਤੀ ਹੈ ਵੈਟਰਨਰੀ ਸਾਇੰਸ ਜਾਂ ਐਗਰੀਕਲਚਰ ਵਿੱਚ, ਸੰਬੰਧੀ ਫੀਲਡ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈ ਤਾਂ ਤੁਸੀਂ ਅਪਲਾਈ ਕਰ ਸਕੋਗੇ। 25,000 ਪ੍ਰਤੀ ਮਹੀਨਾ ਸੈਲਰੀ ਦਿੱਤੀ ਜਾਵੇਗੀ। ਪੋਸਟ ਨੰਬਰ 3 ਜੀ, ਕਾਲਫ ਬਰੀਡਿੰਗ ਪ੍ਰੋਗਰਾਮ ਸੁਪਰਵਾਈਜ਼ਰ ਦੀ ਪੋਸਟ ਹੈ ਜੀ। ਐਨੀ ਗ੍ਰੈਜੂਏਟ ਡਿਗਰੀ ਤੁਸੀਂ ਕੰਪਲੀਟ ਕੀਤੀ ਆ ਜਾਂ 12ਵੀਂ ਤੁਸੀਂ ਪਾਸ ਕੀਤੀ ਹੈ ਤਾਂ ਤੁਸੀਂ ਅਪਲਾਈ ਕਰ ਸਕੋਗੇ। 15,000 ਪ੍ਰਤੀ ਮਹੀਨਾ ਸੈਲਰੀ ਦਿੱਤੀ ਜਾਵੇਗੀ। ਉਮਰ ਹੱਦ ਜੀ 45 ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਣਗੇ। ਦੋਸਤੋ, ਇਹਨਾਂ ਪੋਸਟਾਂ ਲਈ ਜੋ ਤੁਹਾਡਾ ਸਿਲੈਕਸ਼ਨ ਹੋਵੇਗਾ, ਕੁਝ ਇਸ ਪ੍ਰਕਾਰ ਹੈ ਜੀ। ਇੰਟਰਵਿਊ, ਕੁਆਲੀਫਿਕੇਸ਼ਨ ਅਤੇ ਐਕਸਪੀਰੀਅੰਸ ਦੇ ਆਧਾਰ ਤੇ ਤੁਹਾਡਾ ਸਿਲੈਕਸ਼ਨ ਕੀਤਾ ਜਾਵੇਗਾ। ਇਹਨਾਂ ਪੋਸਟਾਂ ਲਈ ਅਪਲਾਈ ਜੋ ਤੁਸੀਂ ਕਰਨਾ ਜੀ, ਜਾਂ ਤਾਂ ਤੁਸੀਂ ਆਨਲਾਈਨ ਅਪਲਾਈ ਕਰ ਸਕੋਗੇ ਜਾਂ ਫਿਰ ਤੁਸੀਂ ਆਫਲਾਈਨ ਅਪਲਾਈ ਕਰ ਸਕਦੇ ਹੋ ਜੀ, ਪੋਸਟ ਦੁਆਰਾ ਜਾਂ ਮੇਲ ਦੁਆਰਾ। ਦੋ ਤਰੀਕੇ ਨੇ ਜੀ, ਦੋਨਾਂ ਤਰੀਕਿਆਂ ਵਿੱਚੋਂ ਜੋ ਵੀ ਤੁਹਾਨੂੰ ਠੀਕ ਲੱਗੇ, ਉਸ ਤਰੀਕੇ ਨਾਲ ਤੁਸੀਂ ਅਪਲਾਈ ਕਰ ਲੈਣਾ ਹੋਵੇਗਾ ਜੀ। ਕੋਈ ਵੀ ਐਪਲੀਕੇਸ਼ਨ ਫੀਸ ਨਹੀਂ ਹੈ। ਅਪਲਾਈ ਕਰਨ ਦੀ ਲਾਸਟ ਡੇਟ ਜੋ ਰੱਖੀ ਗਈ ਹੈ ਜੀ, 15/8/2024 ਤੱਕ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕੋਗੇ। ਦੋਸਤੋ, ਜੋ ਇੰਟਰਸਟਿਡ ਉਮੀਦਵਾਰ ਨੇ ਜੀ, ਅਪਲਾਈ ਕਰ ਸਕਦੇ ਨੇ ਜੀ। ਆਪਣਾ ਸੀਵੀ, ਨਾਮ, ਪਿਤਾ ਦਾ ਨਾਮ, date of birth, qualification, experience Mobile number, mail ID, ID proof, photographs ਆਦਿ ਨਾਲ ਲਗਾ ਕੇ ਸਕੈਨ ਕਰਕੇ ਜਾਂ ਤੁਸੀਂ ਮੇਲ ਦੁਆਰਾ ਭੇਜ ਸਕੋਗੇ। ਮੇਲ ਆਈਡੀ ਇੱਥੇ ਮੈਂਸ਼ਨ ਕੀਤੀ ਗਈ ਹੈ ਜੀ। ਜੇਕਰ ਤੁਸੀਂ ਮੇਲ ਆਈਡੀ ਦੁਆਰਾ ਨਹੀਂ ਭੇਜਣਾ, ਪੋਸਟ ਦੁਆਰਾ ਭੇਜਣਾ, ਤਾਂ ਐਡਰੈਸ ਤੇ ਮੈਂਸ਼ਨ ਕੀਤਾ ਗਿਆ ਜੀ। ਐਡਰੈਸ ਵੀ ਤੁਹਾਨੂੰ ਦੱਸਾਂਗਾ। ਐਡਰੈਸ ਨੋਟ ਕਰ ਲਓ ਜਿਸ ਐਡਰੈਸ ਤੇ ਤੁਸੀਂ ਆਪਣੇ ਡਾਕੂਮੈਂਟਸ ਭੇਜਣੇ ਨੇ ਜੀ। ਆਫਲਾਈਨ, ਮੈਨੇਜਿੰਗ ਡਾਇਰੈਕਟਰ ਦੀ Punjab State Cooperative Milk Producer Federation Limited SCO, 153, 155, sector 34 ਏ, ਚੰਡੀਗੜ੍ਹ ਦੇ ਐਡਰੈਸ ਤੇ 15/8/2024 ਤੱਕ ਤੁਸੀਂ ਆਪਣੇ ਡਾਕੂਮੈਂਟਸ ਭੇਜ ਸਕੋਗੇ। ਜੋ ਉਮੀਦਵਾਰ ਮੇਲ ਆਈਡੀ ਤੇ ਮੇਲ ਕਰਨਾ ਚਾਹੁੰਦੇ ਨੇ ਤਾਂ ਮੇਲ ਆਈਡੀ ਇੱਥੇ ਮੈਂਸ਼ਨ ਕੀਤੀ ਗਈ ਹੈ। ਤਾਂ ਤੁਸੀਂ ਦੇਖ ਸਕਦੇ ਹੋ, ਜਿਸ ਮੇਲ ਆਈਡੀ ਤੁਸੀਂ ਮੇਲ ਕਰ ਸਕੋਗੇ। ਹੋਰ ਵਧੇਰੇ ਜਾਣਕਾਰੀ ਲਈ ਤੁਸੀਂ ਹੈਲਪਲਾਈਨ ਨੰਬਰ ਤੇ ਕਾਲ ਕਰਕੇ ਵੀ ਜਾਣਕਾਰੀ ਪ੍ਰਾਪਤ ਕਰ ਸਕੋਗੇ। ਮੇਲ ਆਈਡੀ ਦਾ ਲਿੰਕ ਇੱਥੇ ਵੀ ਮੈਂਸ਼ਨ ਕਰਤਾ ਜੀ ਮੈਂ, ਵੈਬਸਾਈਟ ਦਾ ਲਿੰਕ ਵੀ ਮੈਂਸ਼ਨ ਕੀਤਾ ਗਿਆ ਜੀ। ਇਹ ਨੋਟੀਫਿਕੇਸ਼ਨ ਵੈਬਸਾਈਟ ਦੇ ਉੱਪਰ ਤੁਹਾਨੂੰ ਨਹੀਂ ਮਿਲੇਗਾ। ਨੋਟੀਫਿਕੇਸ਼ਨ ਮੈਂ ਇੱਥੇ ਨਾਲ ਅਟੈਚ ਕਰਤਾ ਜੀ, ਇੱਥੋਂ ਤੁਸੀਂ ਦੇਖ ਸਕੋਗੇ। ਸਾਰੀ ਜਾਣਕਾਰੀ ਇਹਦੇ ਵਿੱਚ ਵੀ ਮੈਂਸ਼ਨ ਕੀਤੀ ਹੋਈ ਹੈ ਜੀ। ਦੋਸਤੋ, ਉਮੀਦ ਕਰਦਾ ਮੇਰੇ ਦੁਆਰਾ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਊ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।